ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਕੀ ਹਾਲ ਚਾਲ ਨੇ ਜੀ? ਉਮੀਦ ਕਰਦੇ ਹਾਂ ਸਾਰੇ ਵੀਰ ਠੀਕ ਠਾਕ ਹੋਵੋਗੇ ਜੀ। ਲੋ ਬਾਈ, ਆਪਾਂ ਮੋਟਰ ਤੇ ਜਿੱਥੇ ਆਪਣੀ ਸਿੱਧੀ ਬਿਜਾਈ ਪੂਸਾ ਕਰੀ ਹੋਈ ਆ, ਤੁਸੀਂ ਦੇਖੋ ਐਨ ਪੂਰੀ ਵਧੀਆ ਖੜੀ ਆ। ਅੱਜ ਤਰੀਕ ਹੈਗੀ ਆ ਅਠਾਈ ਅਠਾਈ ਜੂਨ, ਠੀਕ ਹੈ ਜੀ, ਦੋ ਹਜ਼ਾਰ ਚੌਵੀ। ਤੇ ਪੂਸਾ ਲਾਈ ਨੂੰ ਇਹਨੂੰ ਕਾਫੀ ਦਿਨ ਹੋ ਗਏ। ਪਹਿਲਾਂ ਵਾਲੀ ਵੀਡੀਓ 'ਚ ਮੈਂ ਡਿਟੇਲ 'ਚ ਤੁਹਾਨੂੰ ਦੱਸਿਆ ਸੀਗਾ ਸਾਰੀਆਂ ਜਿੰਨੀਆਂ ਵੀ ਆਪਣੀਆਂ ਕਿਹੜੀ ਕਿਹੜੀ ਵੈਰਾਈਟੀ ਕਿਹੜੇ ਕਿਹੜੇ ਦਿਨ ਲਾਈ ਆ, ਸਾਰਾ ਕੁਝ ਮੈਂ ਇੱਕ ਵੀਡੀਓ ਬਣਾ ਕੇ ਪਹਿਲਾਂ ਪਾਈ ਆ, ਹੈ ਨਾ। ਤੇ ਬਾਈ ਦੇਖੋ, ਮੈਂ ਤੁਹਾਨੂੰ ਦਿਖਾਉਣਾ ਕਿੰਨੀ ਵਧੀਆ ਖੜੀ ਆ। ਹੁਣ ਜਿਹੜੇ ਆ ਹੁਣ ਜੀਰੀਆਂ ਲੱਗੀਆਂ ਨੇ ਤੇ ਉਹਦੇ ਮੁਕਾਬਲੇ ਇਹ ਜੇ ਲਾ ਲਓ ਵੀ ਹੁਣ ਜੀਰੀਆਂ ਪੰਦਰਾਂ ਤੋਂ ਲੱਗਣੀਆਂ ਸਟਾਰਟ ਹੋਈਆਂ, ਹੈ ਨਾ, ਪੰਦਰਾਂ ਤੋਂ ਬਾਅਦ ਉਹ ਉਹਨਾਂ ਦੀ ਕਿੰਨੀ ਗਰੋਥ ਆ, ਇਹ ਉਹਨਾਂ ਦੇ ਬਰਾਬਰ ਦੇਖੋ ਕਿੱਥੇ ਕਿੰਨੀ ਗਰੋਥ ਆ। ਮੈਂ ਤੁਹਾਨੂੰ ਚੈੱਕ ਕਰਾਉਣਾ, ਦੇਖੋ ਬਾਈ। ਲੋ ਬਾਈ, ਕਰੋ ਚੈੱਕ, ਅੱਜ ਸਤਾਈ ਜੂਨ ਦੋ ਹਜ਼ਾਰ ਚੌਵੀ। ਦੇਖੋ ਇਹ ਪੂਸਾ ਚੁਤਾਲੀ ਆਪਣੀ ਪੂਰੀ ਧਰਤੀ ਢਕੀ ਖੜੀ ਆ। ਜਿਹੜੀ ਬਾਈ ਹੁਣ ਜਿਹੜੇ ਬਾਈਆਂ ਨੇ ਹੁਣ ਦੂਜੇ ਲੋਟ ਲਾਈ ਹੈਗੀ ਪੂਸਾ, ਉਹਦੇ ਮੁਕਾਬਲੇ ਦੇਖੋ ਕਿੰਨੀ ਗਰੋਥ ਹੋਊਗੀ, ਠੀਕ ਹੈ ਕਿ ਨਹੀਂ ਜੀ? ਇਹ ਪਹਿਲਾਂ ਪਹਿਲਾਂ ਬਾਈ ਲੱਗਦੀ ਆ, ਹੈ ਨਾ, ਵੀ ਵਧੀਆ ਨਹੀਂ ਲੱਗਦੀ। ਇੱਥੇ ਹੁਣ ਜਿਵੇਂ ਇੱਥੇ ਡੱਕੇ ਲਾਏ ਹੋਏ ਨੇ, ਜੇ ਕਈ ਹੁੰਦੇ ਇੱਥੇ ਰੇਤੇ ਕਰਕੇ ਤੇ ਇੱਥੋਂ ਪਾਣੀ ਆਉਣ ਕਰਕੇ ਤਾਂ ਕਰਕੇ ਇੱਥੇ ਪ੍ਰੋਬਲਮ ਆਈ ਸੀ। ਤੇ ਬਾਕੀ ਦੇਖੋ ਐਨ ਪੂਰੀ ਇੱਕ ਨੰਬਰ ਖੜੀ ਆ, ਠੀਕ ਹੈ ਕਿ ਨਹੀਂ? ਜਿਹੜੀ ਹੋ ਜਾਂਦੀ ਆ ਬਾਈ ਉਹਦਾ ਬਹੁਤ ਹੀ ਵਧੀਆ ਹੁੰਦੀ ਆ, ਠੀਕ ਆ। ਤੇ ਬਾਕੀ ਇਹਦੇ ਵਿੱਚ ਰੇਹ ਰੂ ਕਿੰਨੇ ਪਾਏ ਨੇ, ਕਿਵੇਂ ਕੀ ਕੁਝ ਮਤਲਬ ਕਿ ਰੇਹ ਪਾਇਆ ਜਾਂ ਹੋਰ ਸਮਾਨ ਕੀ ਪਾਇਆ, ਉਹ ਵੀ ਮੈਂ ਤੁਹਾਨੂੰ ਦੱਸਦਾ ਪੂਰਾ ਡਿਟੇਲ ਚ ਹੁਣ। ਇਹ ਨਾ ਇੱਥੇ ਰੇਤੇ ਵਾਲਾ ਵਾਹਣ ਆ ਜਿਹੜੇ ਬਾਈ ਕਹਿੰਦੇ ਸੀ ਆਪਾਂ, ਮੈਂ ਤੁਹਾਨੂੰ ਪਹਿਲਾਂ ਦਿਖਾਇਆ, ਪੂਸਾ ਨਹੀਂ ਉਨੀ ਕਾਮਯਾਬ ਹੈਗੀ। ਦੇਖੋ ਸੋਲਾਂ ਬਾਨਵੇਂ ਐਨ ਪੂਰੀ ਲਾਈਨ ਨਾਲ ਭਰੀ ਖੜੀ ਆ, ਕਿਤੇ ਕੋਈ ਐ ਨਹੀਂ ਵੀ ਬੀਜ ਦੀ ਘਾਟ ਪੈ ਗਈ ਹੋਵੇ। ਇਹ ਚ ਬਾਈ ਕਿਲੋ ਵਿੱਘੇ ਦਾ, ਜਿਵੇਂ ਤੁਹਾਨੂੰ ਪਹਿਲਾਂ ਵੀ ਦੱਸਿਆ, ਕਿਲੋ ਵਿੱਘੇ ਦਾ ਬੀਜ ਪਿਆ ਹੋਇਆ ਇਹ ਚ, ਐਨ ਪੂਰੀ ਭਜਾ ਕੇ ਬੀਜੀ ਹੋਈ ਆ ਲੇਜ਼ਰ ਕਰਕੇ, ਐਨ ਪਾਣੀ ਇਕਸਾਰ ਖੜਦਾ ਉਰੇ, ਹੈਨਾ। ਤੇ ਵਧੀਆ ਦੇਖੋ ਪੂਰੀ ਵਧੀਆ ਖੜੀ ਆ ਰੇਤੇ 'ਚ। ਇਹ ਸਾਨੂੰ ਲੱਗਦਾ ਕਾਮਯਾਬ ਹੈਗੀ ਆ, ਪੂਸਾ ਉਨੀ ਕਾਮਯਾਬ ਨਹੀਂ ਹੈਗੀ। ਲੋ ਬਾਈ, ਉਧਰ ਚਲਾ ਕੇ ਜਾ ਕੇ ਦਿਖਾਉਂਦੇ ਆ ਤੁਹਾਨੂੰ ਜਿੱਥੇ ਅੱਜ ਵੀ ਆਪਾਂ ਡੱਕੇ ਲਾਉਣ ਲੱਗੇ ਹੋਏ ਨੇ ਉਧਰ। ਤੇ ਵੀਰ ਜੀ ਆਪਣੇ ਅੱਜ ਨਾਲ ਨੇ, ਮੁੱਛਾਂ ਨੂੰ ਪਟੇ ਦੇ ਕੇ ਪੂਰੇ ਤਿਆਰ ਬਰ ਤਿਆਰ।
ਅੱਜ ਦੇਸੀ ਚਲੋ।
ਤੇ ਇੱਕ ਵੀਰ ਜੀ ਬਾਈਆਂ ਦਾ ਕਮੈਂਟ ਬੜੇ ਆਉਂਦੇ ਆ, ਮੈਨੂੰ ਐਂ ਦੱਸੋ ਪਹਿਲਾਂ ਤਾਂ ਵੀ ਜਿਹੜੀ ਆਪਾਂ ਸਿੱਧੀ ਬਿਜਾਈ ਕਰਦੇ ਆ, ਇਹਦੇ ਵਿੱਚ ਜਿਹੜਾ ਖਾਦ ਖੂਦ ਕਿਹੜੀ ਕਿਹੜੀ ਪਾਉਣੀ ਆ, ਕਿੰਨੇ ਦਿਨਾਂ ਬਾਅਦ ਪਾਉਣੀ ਸਟਾਰਟ ਕਰੀ ਸੀ ਆਪਾਂ? ਬਹੁਤ ਕਮੈਂਟ ਆਉਂਦਾ ਬਾਈ।
ਪਹਿਲੀ ਖਾਦ ਪਾਉਣੀ ਆਪਾਂ ਚਾਰ ਹਫ਼ਤਿਆਂ ਬਾਅਦ, ਦੂਜੀ ਪਾਉਣੀ ਆ ਛੇ ਹਫ਼ਤਿਆਂ ਬਾਅਦ, ਫਿਰ ਅੱਠ ਅੱਠ ਹਫ਼ਤਿਆਂ ਬਾਅਦ।
ਠੀਕ ਹੈ ਜੀ। ਠੀਕ ਹੈ ਜੀ। ਕਿੰਨੀ ਕਿੰਨੀ ਡੋਜ਼ ਕਿੰਨੀ ਕਿੰਨੀ?
ਇਹ ਬਸ ਕੀ ਏਕੜ ਦਾ ਇੱਕ ਇੱਕ ਥੈਲਾ। ਆਹ ਦੇਖੋ ਹੁਣ ਸਾਡੇ ਉਰੇ ਪੀਲੀ ਪੈ ਗਈ ਤੀ, ਅਸੀਂ ਉਰੇ ਉਹਦੀ ਸਪਰੇਅ ਕਰਤੀ ਸੀਗੀ ਆਪਣੀ ਜਿੰਕ ਲੋਹੇ ਦੀ।
ਜਿੰਕਰ ਲੋਹੇ ਦੀ, ਉਹ ਵੀ ਸਪਰੇਅ ਕਰਨੀ ਹੈ, ਨਾ, ਜੇ ਪੀਲੀ ਹੋ ਜੇ ਬਾਈ। ਉਹਦੀ ਵੀਡੀਓ ਤੁਹਾਨੂੰ ਮੈਂ ਇੱਕ ਦਿਨ ਪਾਈ ਸੀ, ਕਿੰਨੀ ਡੋਜ਼ ਕਰਨੀ ਆ ਉਹਦੇ ਵਿੱਚ ਦੱਸਿਆ ਹੋਇਆ। ਤੇ ਇਹ ਬਾਈ ਜਿਹੜਾ ਆਪਣਾ ਮੰਨ ਲਾ ਹੁਣ ਇਹ ਤਾਂ ਹੋ ਗਈ, ਇਹ ਰੇਹ ਪੈ ਗਿਆ ਆਪਣਾ, ਨਾਲ ਜਿਹੜਾ ਉਹ ਪਾਇਆ ਸੀਗਾ ਕੈਲੀਫੋਰਨੀਆ,
ਇੱਕ ਬਾਈ ਫਟਾਰਾ ਨਾ ਕਰੇ ਨਾ, ਇੱਕ ਕੈਲੀਫੋਰ ਆਂਦਾ, ਉਹ ਡੇਢ ਕਿਲੋ ਉਹਦਾ ਪੈਂਦਾ ਆਪਣਾ ਬੀਗੇ ਦਾ।
ਇੱਕ ਮਿੰਟ, ਇੱਧਰੋਂ ਆਵਾਜ਼ ਨਹੀਂ ਆਉਣੀ, ਇੱਕ ਮਿੰਟ, ਮੈਂ ਇੱਧਰ ਨੂੰ ਫੜ ਕੇ ਤੁਹਾਨੂੰ ਦੱਸ।
ਇੱਕ ਨਾ ਪ੍ਰੋਡਕਟ ਆਉਂਦਾ ਕੈਲੀਫੋਰ, ਤੁਹਾਨੂੰ ਫੋਟੋ ਨਾਲ ਸ਼ੇਅਰ ਕਰ ਦਾਂਗੇ, ਉੱਥੇ ਪਿਆ ਲਫਾਫਾ।
ਹਾਂ, ਮੈਨੇ ਮੈਂ ਪਾ ਦੂੰਗਾ, ਮੇਰੇ ਕੋਲ ਹੈਗੇ ਆ।
ਤੇ ਉਹਦੀ ਡੇਢ ਕਿਲੋ ਰਿਕਮੈਂਡ ਆ ਉਹ ਬਿੱਗੇ ਦਾ, ਤੇ ਰੇਚਰ ਲਾ ਕੇ ਪਾ ਦਿਓ, ਦੇਖਿਓ ਫਿਰ ਬਾਈ ਨਜ਼ਾਰਾ।
ਠੀਕ ਹੈ, ਉਹ ਰੇਹ 'ਚ ਪਾ ਲੈਣਾ।
ਜਿਵੇਂ ਅਮਲੀ ਨੂੰ ਅਮਲੀ ਦਾ ਸਰੀਰ ਟੁੱਟਿਆ ਹੋਇਆ ਹੁੰਦਾ, ਫੀਮ ਮਿਲ ਜਾਂਦੀ ਆ, ਉੱਕਣੇ ਬਸ ਕੈਲੀਫੋਰ ਚੀਜ਼ ਆ ਉਹ, ਫੱਟੇ ਚੱਕ ਦੂ ਬਾਈ।
ਹਾਂ, ਤੁਹਾਨੂੰ ਦਿਖਾਈ ਆ ਬਾਈ ਆ ਹੁਣ ਪਹਿਲਾਂ ਤੁਹਾਨੂੰ। ਹਾਂ, ਲੱਗ ਗਿਆ ਵਾਹਣ ਸਿਰੇ ਦੀ ਗੱਲ ਦੱਸਤੀ ਹੁਣ ਤੁਹਾਨੂੰ। ਤੇ ਉਹ ਤੁਹਾਨੂੰ ਮੈਂ ਪਹਿਲਾਂ ਜਿਵੇਂ ਉਹ ਦਿਖਾਈ, ਉਹਦੇ ਵਿੱਚ ਕੈਲੀਫੋਰ ਵੀ ਪਿਆ ਹੋਇਆ ਬਾਈ, ਜਿਹੜੀ ਆਪਣੀ ਪੂਛਾ ਹੈ ਨਾ। ਤੇ ਆਹ ਬਾਈ ਆਹ ਬਾਉਣੀ ਪਈ ਸੀ ਜਿਹੜੀ ਤੁਹਾਨੂੰ ਉਹ ਦਿਖਾਉਣਾ, ਇਹਦੇ ਵਿੱਚ ਥੋੜਾ ਰੇਹ ਜ਼ਿਆਦਾ ਪੈ ਗਿਆ ਸੀ। ਤੁਹਾਨੂੰ ਇੱਕ ਦਿਨ ਪਹਿਲਾਂ ਵੀ ਦਿਖਾਈ ਸੀਗੀ ਜਦੋਂ ਸਾਰੀਆਂ ਵੈਰਾਈਟੀਆਂ ਦਿਖਾਈਆਂ ਸੀ ਉਦੋਂ ਵਾਲੀ ਵੀਡੀਓ 'ਚ, ਜਿਹੜੀ ਮੈਂ ਤੁਹਾਨੂੰ ਪਹਿਲਾਂ ਦੱਸ ਕੇ ਹਟਿਆ। ਇਹ 'ਚ ਰੇਹ ਜ਼ਿਆਦੇ ਤੇ ਗਰਮੀ ਨੇ ਖਰਾਬ ਕਰਤੀ। ਇਹ ਵੀ ਪੂਛਾ, ਇਹਦੀ ਇੰਨੀ ਗਰੋਥ ਚਾਹੀਦੀ, ਇਹ ਤੋਂ ਘੱਟ ਸੀਗੀ ਤਾਂ ਕਰਕੇ ਬਾਤੀ ਆਪਾਂ ਨੇ, ਹਨਾ ਜੀ। ਹੁਣ ਇਹਦਾ ਵੀ ਆਪਾਂ ਕੰਮ ਲਵਾਂਗੇ, ਇਹਨੂੰ ਪੱਟ ਕੇ ਜਿੱਥੇ ਆਪਾਂ ਨੂੰ ਲੋੜ ਆ ਉੱਥੇ ਲਾਵਾਂਗੇ, ਜਿਵੇਂ ਉਹ 'ਚ ਡੱਕੇ ਲੱਗਦੇ ਸੀਗੇ। ਆ ਬਾਈ ਸੋਲਾਂ ਬਾਨਵੇਂ, ਇਹ ਵੀ ਇਹ 'ਚ ਅੱਜ ਜਿਹੜਾ ਇਹ ਖੱਤਾ ਰਹਿ ਗਿਆ ਸੀ ਕੱਲ, ਉਹ ਉੱਧਰ ਕੰਪਲੀਟ ਕਰਤਾ ਆਪਾਂ ਨੇ, ਅੱਜ ਇੱਧਰ ਸਟਾਰਟ ਕਰ ਰਿਹਾ ਹੋਇਆ ਕੰਮ, ਹੈਨਾ। ਇਹ ਪੂਰਾ ਇਹ 'ਚ ਵੀ ਅੱਜ ਡੱਕੇ ਲਾ ਕੇ ਪੂਰਾ ਫਾਈਨਲ ਕਰ ਦੇਣਾ ਇਹਨੂੰ ਵੀ ਅੱਜ। ਆਹ ਦੇਖੋ ਬਾਈ, ਐਤਕੀ ਜਿਹੜੇ ਮੈਂ ਤੁਹਾਨੂੰ ਕੱਲ ਵੀਡੀਓ ਦੱਸਦਾ ਸੀ, ਬੂਟੇ ਇੰਨੇ ਸੁੱਕੇ ਨੇ ਨਾ ਐਤਕੀ ਬਾ ਕੱਲ ਮੀਂਹ ਪਿਆ ਜਿਹੜਾ, ਉਹਦੇ ਨਾਲ ਮਾੜੇ ਮੋਟੇ ਵਿਚਾਰੇ ਹਰੇ ਹੋ ਜਾਣ ਹੋ ਜਾਣ। ਆਹਾ ਕਟਹਲ ਦੇ ਬੂਟੇ ਨੇ ਆਪਣੇ ਇੱਥੇ, ਇਹ ਵੀ ਬਹੁਤ ਜ਼ਿਆਦਾ ਸੁੱਕ ਗਏ। ਅੱਗੇ ਇਹਨਾਂ ਨੂੰ ਨਾ ਫਲ ਲੱਗਦਾ ਹੁੰਦਾ ਬਈ ਆਹ ਦਿਨਾਂ ਚ ਆ ਕੇ, ਹੈਨਾ। ਆਹ ਆਹ ਮਹੀਨੇ ਚ, ਜੂਨ ਦੇ ਮਹੀਨੇ ਚ ਇਹ ਤੋਂ ਕਟਹਲ ਤੋੜ ਕੇ ਬਾਈ ਵੇਚਦੇ ਹੁੰਦੇ ਸੀ ਅੱਗੇ, ਕਾਫੀ ਹੋ ਜਾਂਦੇ ਨੇ, ਪੱਚੀ ਤੀਹ ਹਜ਼ਾਰ ਦੇ ਕਟਹਲ ਇੱਥੋਂ ਵਿਕ ਜਾਂਦੇ ਸੀਗੇ। ਤੇ ਐਤਕੀ ਬਾਈ ਜਮਾਂ ਹੀ ਲਾ ਲਓ ਵੀ ਸਿਆਲਾਂ 'ਚ ਮੌਸਮ ਪਤਾ ਨਹੀਂ ਕਿਹੋ ਜਿਹਾ ਫਰਕ ਰਿਹਾ, ਸਿਆਲਾਂ 'ਚ ਲੱਗ ਗਏ ਇਹਨਾਂ ਨੂੰ ਫਲ ਲੱਗ ਗਿਆ ਤੇ ਉਹੀ ਫਿਰ ਕੋਰੇ ਨੇ ਜਦੀ ਮਾਰਤਾ, ਹੈਨਾ। ਆਹ ਦੇਖੋ, ਆਹ ਹੁਣ ਪੱਤੇ ਇਹ 'ਚ ਵੀ ਆਹ ਸੁੱਕੀ ਜਾਂਦੇ ਨੇ। ਐਤਕੀ ਬਾਹਲੇ ਦਰਖਤ ਬਿੱਲ ਹੋ ਗਏ, ਨਿੰਮ ਹੋ ਗਏ, ਬਹੁਤ ਦਰਖਤ ਸੁੱਕੇ ਨੇ ਐਤਕੀ। ਇਹ ਵੀ ਦੇਖਦੇ ਆ, ਇਹਦਾ ਛਾਂ ਬਹੁਤ ਵਧੀਆ, ਤਿੰਨ ਦਰਖਤ ਨੇ ਆਪਣੇ ਪੂਰੇ ਵਧੀਆ ਛਾਂ ਕਰਦੇ ਨੇ। ਲੋ ਬਾਈ, ਆਹ ਦੇਖੋ, ਆਹ ਲਾਤੀ ਪੂਰਾ ਵਧੀਆ ਭਰ ਗਿਆ ਉਰੋਂ, ਹੈਨਾ। ਇੱਥੇ ਸਵੇਰੇ ਖਾਲੀ ਜਿਹਾ ਲੱਗਦੀ, ਇਹ ਪੱਟਾਂ ਦੇ ਲਵੇ ਲਵੇ ਰਹਿੰਦਾ ਹੀ ਆ ਥਾਂ ਜਿਹਾ, ਹੈਨਾ, ਨਲਾ ਜਿਹਾ ਹੁੰਦਾ ਉਦੋਂ। ਤੇ ਆ ਵਧੀਆ ਡੱਕੇ ਲੱਗ ਗਏ ਦੇਖੋ ਇੱਥੇ ਵੀ।